ਲਓ ਜੀ, ਅੱਜ ਆਪਾਂ ਖਾਣੇ ਤੋਂ ਹੀ ਸ਼ੁਰੂ ਕਰਾਂਗੇ। ਤੇ ਇੱਧਰ ਬਣ ਰਹੀਆਂ ਚੀਜ਼ਾਂ, ਇਹ ਬ੍ਰੈਡ ਰੱਖੇ ਹੋਏ ਆ। ਕਿੰਨਾ ਕੁ ਬਣ ਗਿਆ? ਆਪਾਂ ਥੋੜ੍ਹਾ ਜਿਹਾ ਰਹਿ ਗਿਆ, ਜਿਹਨੂੰ ਮੁੜ ਕੇ ਆਉਣਾ ਇਹਨੂੰ ਬਣ ਜੂਗਾ। ਤੇ ਆਪਾਂ ਅੱਜ ਖਾਣੇ ਦੀ ਸ਼ੁਰੂ ਕਰਾਂਗੇ, ਜਿੱਦਾਂ ਸਿੱਧੂ ਮੂਸੇਵਾਲਾ ਅੱਜ ਤੱਤੇ ਤੋਂ ਸ਼ੁਰੂ ਕਰਾਂਗੇ, ਅੱਜ ਖਾਣੇ ਦੀ ਸ਼ੁਰੂ ਕਰਾਂਗੇ। ਮੇਰੇ ਬੰਦੇ ਤਾਂ ਲੱਗੇ ਹੋਏ, ਸ਼ੇਰ ਖਾ ਲਿਆ, ਹੋਰ ਤਾਂ ਨਹੀਂ ਖਾਣੇ ਸ਼ੇਰੋ? ਬਸ ਤਸੱਲੀ ਆ। ਅੱਜ ਮੋਟਰ ਪਰ ਭਾਈ ਸੈਂਡਵਿਚ ਚੱਲੇ ਸਾਡੀ ਪਰ। ਲੈ ਭਾਈ ਸ਼ੇਰ ਲੱਗੇ ਹੋਏ ਇੱਧਰ, ਲੜਾਈ ਕਰਕੇ ਛੱਡਣਗੇ ਇਹ। ਅਸੀਂ ਇੱਕ ਬੰਦੇ ਦੀ ਵੇਟ ਕਰ ਰਹੇ ਹਾਂ ਵੀ ਆ ਜਾਵੇ ਉਹ। ਤੇ ਹੁਣ ਤੁਹਾਨੂੰ ਇੱਕ ਪ੍ਰਕਿਰਿਆ ਦੱਸ ਦਿੰਦੇ ਆ ਵੀ ਇਹ ਕਿੱਦਾਂ ਬਣਾਇਆ ਅਸੀਂ। ਜੇ ਵੈਸੇ ਇਹ ਸਾਰਾ ਸਮਾਨ ਕਿਆ ਕੁਛ ਇਹਦੇ ਵਿੱਚ ਪਿਆ, ਕਿਆ ਕਟਿੰਗ ਕੀਤੀ, ਸਾਰਾ ਕੁਝ ਉਹ ਤੁਸੀਂ ਜਾਨ mahal vlog ਪਰ ਦੇਖ ਲਿਓ ਸਾਰੀ ਚੀਜ਼। ਤੇ ਇਹਦੇ ਪਰ ਤਾਂ ਹੁਣ ਇੱਕ ਲਾਈਵ ਵੀਡੀਓ ਅਸੀਂ ਕੱਟ ਵੱਟ ਤਾਂ ਹੋਣੀ ਨਹੀਂ ਇਹਦੇ ਵਿੱਚ। ਲੈ ਵੀ ਤਰਨਵੀਰ ਸਿੰਘ ਤੰਨਾ ਆ ਜਾ ਵੀ ਤੰਨੇ, ਬਣ ਗਿਆ ਉਧਰ ਜਗਾੜ, ਆ ਜਾ। ਇਹ ਆ ਲੈ, ਇਹਨੇ ਟਿੱਕ ਕਰਤਾ, ਲੈ ਬਣ ਗਿਆ।
ਉੱਪਰ ਥੋੜਾ ਜਿਹਾ ਹੋਆ।
ਹੈਂ, ਨਹੀਂ ਠੀਕ ਆ, 70% ਤੈਨੂੰ ਤਾਂ ਕਹਿੰਦੇ ਯਾਰ, ਤੈਨੂੰ ਪਤਾ ਹੀ ਨਹੀਂ ਚੀਜ਼ ਬਾਰੇ ਇਹਦੇ ਬਾਰੇ।
ਅੱਛਾ।
ਹਾਫ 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 ਕਰਨਾ, ਹਾਫ ਇਹ।
ਇਹ ਜਿਹੜਾ ਭਾਈ ਤੇ ਚੱਕਦੇ ਫਿਰ ਟੁੱਟਦਾ ਹੈ। ਇਹਨੂੰ ਮੈਂ ਥੋੜਾ ਨਰਮ ਹੈ, ਥੋੜਾ ਹੋਰ ਸੇਕ ਲਵਾ ਦਿੰਦੇ ਆ, ਥੋੜਾ ਸੇਕ ਲਵਾ ਦੇ ਜਦ ਤੱਕ ਆਪਾਂ ਇੱਧਰ ਆਹ ਕਰ ਲੈਂਦੇ ਕੰਮ, ਇੱਧਰ ਤਿਆਰੀ। ਆਹ ਬ੍ਰੈਡਾਂ ਦੀ, ਇਹ ਆਹ ਬ੍ਰੈਡ ਦੇ ਮੈਨੂੰ, ਆਹ
ਚੱਕ ਬਈ ਕਰ।
ਸਿੱਧੇ ਤੱਤਾ ਤੱਤਾ ਹੀ ਉੱਪਰ ਆਊਗਾ। ਅੱਜ ਮੁੰਡੇ ਕਹਿੰਦੇ ਭਾਈ ਸੈਂਡਵਿਚ ਖਾਣਾ। ਲੈ ਬਈ
ਆ ਵੀ ਦਿਖਾ ਬਈ, ਮਿਰਚਾਂ ਕੁੱਟ ਕੁੱਟ ਕੇ ਪਾਈਆਂ ਐਨ ਨੈਚੁਰਲ ਚੀਜ਼ਾਂ।
ਸਾਰਾ ਵਿੱਚ ਸਮਾਨ ਸਾਰੇ ਚ ਨੈਚੁਰਲ ਪਾਈਆਂ ਆਪਾਂ ਨੇ। ਬਸ ਆਹ ਚਾਹ ਤਾਂ ਆਹ ਦੋ ਲਿਆਂਦੀ ਆਪਾਂ ਨੇ, ਆਹ ਸੌਸ ਲਿਆਂਦੀ ਆ।
ਆਫ।
ਬ੍ਰੈਡ ਮੈਨੂੰ ਬਾਅਦ ਚ ਮਿਲੇ ਜਾ ਕੇ ਇਹ ਕਹਿੰਦੇ ਸੈਂਡਵਿਚ ਇਹਨਾਂ 'ਚ ਚੰਗੇ ਲੱਗਦੇ, ਆਟੇ ਵਾਲੇ 'ਚ ਨਹੀਂ ਬਣਦੇ ਚੱਜ ਦੇ। ਜਿਹੜਾ ਆਪਾਂ ਆਟੇ ਵਾਲੇ ਨਹੀਂ ਲਿਆਉਂਦੇ ਹੈਗੇ, ਉਹਦੇ 'ਚ ਨਹੀਂ ਸਵਾਦ ਬਣਦੇ ਹੈਗੇ।
ਇਹ ਕਾਹਦੇ ਵਾਲੇ ਆ?
ਹੈਂ, ਇਹ ਉਹਦੇ ਵਾਲੇ ਮੈਦੇ ਵਾਲੇ। ਇਹ ਹੋ ਗਈ ਜੀ ਇੱਦਾਂ, ਇਹਦੇ ਉੱਪਰ ਇਹਨੂੰ ਇਕੱਠਾ ਹੀ ਕਰ ਦੇਣਾ ਹੈ।
ਇਹਦੇ ਉੱਪਰ ਰੱਖਣਾ ਸੀ ਹੁਣ ਹੋ ਗਿਆ ਮਤਲਬ।
ਇਹਦੇ ਵੱਖਰੇ ਜਿਹੜੀ ਬਣਾਈ ਆ ਇਹ
ਇਹਦੇ ਪਰ ਰੱਖਣੀ ਜਿਹੜੀ ਚੀਜ਼, ਇਹਦੇ ਪਰ ਰੱਖਣੀ ਸਾਰੀ ਇਹ। ਹੁਣ ਤੱਤਾ ਤੱਤਾ ਇਹਦੇ ਪਰ ਰੱਖ ਦੇਣਾ ਆਪਾਂ ਨੇ।
ਚੀਜ਼, ਆਂਡੇ ਦੀ ਚੀਜ਼ ਇਹ।
ਜਿਹੜੀ ਅੰਡੇ ਦੀ ਚੀਜ਼ ਬਣਾਈ ਆਪਾਂ ਨੇ, ਲੈ ਪੱਕ ਗਏ ਇੰਨੇ 'ਚ।
ਪੱਕ ਗਈ।
ਗਰਮ ਹੋ ਬਹੁਤ।
ਚੱਕ।
ਚੱਕ ਚੱਕ, ਅੱਗੇ ਨੂੰ ਫੜਾ ਦੇ ਮਾੜਾ ਜਿਹਾ। ਇਹ ਆਹ ਲੈ ਫਿਰ, ਚੱਲ ਬਈ, ਇਹ ਆਹ ਲੈ ਭਾਈ, ਕੇਕ ਕੱਟਤਾ। ਥੋੜਾ ਬਟਰ ਸ਼ਟਰ ਵੀ ਲਾ ਲਈਏ।
ਬਟਰ ਸ਼ਟਰ।
ਪਹਿਲਾਂ ਨਾ ਬਾਹਰ ਨਿਕਲੇਗਾ ਮਾਲ, ਹੁਣ ਐਨ ਪੂਰੇ ਤਰ੍ਹਾਂ ਰੱਖਣਾ ਵੀ ਮਾਲ ਬਾਹਰ ਨਾ ਨਿਕਲੇ। ਹਾਂ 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 ਹਾਂ, ਕਿਆ ਕਰਦਾ ਹੈ?
ਚੀਕਾਂ।
ਚੀਜ਼ ਹੀ ਹੈਗੀ ਬਸ ਵਿੱਚ।
ਜਦੋਂ ਇਹਨੇ ਬਣ ਜਾਣਾ, ਲੈ ਵੀ ਕਰਕੇ ਮੈਂ ਦਿਖਾਉਂਦਾ ਵੀ, ਜਦੋਂ ਇਹਨੇ ਬਣ ਜਾਣਾ ਨਾ, ਫਿਰ ਚੀਜ਼ ਬਣਨੀ ਆ, ਇੱਦਾਂ ਦਾ ਬਣ ਜਾਣਾ ਫਿਰ ਇਹਨੇ।
ਚੀਕਾਂ ਚੀਕਾਂ ਪੈਂਦੀ, ਚੀਕਾਂ ਜੀ ਹੁਣ। ਏਦਾਂ ਦਾ।
ਬਈ ਇਹਨਾਂ ਦਾ ਖਾ ਖਾ ਕੇ ਇਹ ਹੈ, ਇਹ ਕਿਆ ਕਹਿੰਦੇ ਹੁੰਦੇ, ਇੱਧਰ ਨੂੰ ਦੇਖਣ ਨੂੰ ਜੀ ਨਹੀਂ ਕਰਦਾ ਇਹਨਾਂ ਦਾ ਹੁਣ।
ਆ ਵੀ ਲੈਂਦਾ ਸਮਾਨ ਇਹ।
ਅਰੇ ਖਾ ਲਓ ਯਾਰ, ਖਾ ਲਓ ਯਾਰ, ਕਹਿੰਦੇ ਬਸ।
ਹਾਂ ਤੇ ਆ ਪੇਟ ਭਰ ਗਿਆ ਹੁਣ, ਪੇਟ ਭਰ ਗਿਆ ਹੈ ਸਰ।
ਪੇਟ ਭਰ ਕੇ ਖਿਲਾ ਦੇ, ਪੇਟ ਭਰ ਕੇ। ਅਸੀਂ ਇੱਕ ਬੰਦੇ ਦੀ ਵੇਟ ਕਰ ਰਹੇ ਹਾਂ, ਉਹ ਆ ਜਾਵੇ।
ਦਸ਼ਮੇਸ਼ ਸਵੀਟ ਸਾਲੀ ਦੀ ਵੇਟ ਹੋ ਰਹੀ ਹੈ।
ਦਸ਼ਮੇਸ਼ ਸਵੀਟ ਵਾਲੇ ਦੀ ਵੇਟ ਹੋ ਰਹੀ ਹੈ।
ਕਿਆ ਹੋ ਗਿਆ ਤੈਨੂੰ? ਕਾਹਤੇ ਤੋੜਦਾ? ਇਹ ਤਾਂ ਖੋਲਣਾ ਪੈਣਾ ਹੈ। ਚਾਕੂ ਗਰ ਬਾਰ ਬੜੀ ਹੋਣਾ ਇਹਦਾ।
ਅੱਜ ਮੋਟਰ ਤੇ ਕੀਤੀ ਅਸੀਂ ਸੈਂਡਵਿਚ ਪਾਰਟੀ। ਇਹ ਡਾਕਟਰ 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 ਨਹੀਂ ਹੋ ਰਿਹਾ ਕੋਈ। ਉਹ ਅੱਜ ਲਾ ਦੂੰਗੇ ਸਿਰੇ। ਹਾਂ, ਬਸ ਕੱਲ ਨੂੰ ਤੁਸੀਂ, ਮੈਂ ਕਹਿੰਦਾ ਸਰੇ ਕਰ ਦੇਣਾ। ਅੱਜ ਆਂਡਾ ਪਾਰਟੀ ਦੀ, ਕੱਲ ਨੂੰ ਮੁਰਗਾ ਪਾਰਟੀ, ਤੇ ਅੱਜ ਨਿਬੇੜ ਦੂੰਗੇ। ਕੱਲ ਨੂੰ ਰੇਹ ਪਾ ਦੀ ਯਾਰ ਇੱਕ ਵਾਰੀ, ਰੇਹ ਲਿਆਉਂਦਾ ਟੋਟਾ ਯਾਰ ਮੈਂ ਇੱਕ। ਹਾਂ, ਹੁਣ ਤਾਂ ਦੱਬ ਲੈਣੀ ਕੱਖ ਦੇ ਫਿਰ। ਹਾਂ, ਉਹ ਪਤਾ ਕਿਆ ਹੋਇਆ, ਇੱਥੇ ਨਾ ਪਾਣੀ ਆਈ ਜਾਂਦਾ ਤਾ ਯਾਰ। ਹਾਂ ਹਾਂ, ਉਹਦੇ ਕਰਕੇ ਕੰਮ ਹੋਈ ਗਿਆ ਸਾਰਾ, ਥੱਲੇ ਪਾਣੀ ਆਈ ਗਿਆ। ਉਹ ਚਬੱਚੇ ਆ ਮੋਟਰ ਦਾ, ਇੱਥੇ ਨੂੰ ਪੈਪ ਆਇਆ, ਉਹ ਉੱਥੇ ਆ, ਉਹ ਉੱਥੇ ਵੀ ਨਹਾਈ ਧੋਈ ਜਾਂਦੇ ਪਾਣੀ, ਇੱਥੇ ਨੂੰ ਪਾਣੀ ਛੱਡੀ, ਤਾਂ ਕਰਕੇ ਇੱਥੇ ਬਹੁਤ ਮਾੜਾ ਹਾਲ ਹੋਇਆ ਹੋਇਆ ਇਹਦਾ ਇੰਨੀ ਕੁ ਜਗ੍ਹਾ ਦਾ। ਹੁਣ ਭਾਈ ਕਿਹੜੇ ਬੰਦਿਆਂ ਨੂੰ ਕਹਿ ਦਈਏ। ਲੈ ਵੀ ਹੁਣ ਅੰਦਰ ਸੈਂਡਵਿਚ ਵੀ ਬਣ ਗਿਆ ਹੁਣ।
ਸਵਾਦ ਆ?
ਹੋ ਗਿਆ ਤਿਆਰ ਬਈ, ਤਿਆਰ।
ਹੋ ਗਿਆ ਤਿਆਰ?
ਆਹ ਨਿਕਲਣ ਲੱਗਾ ਸੇਕ ਜਾ।
ਇਹ ਬੜਾ ਹੋਰ ਵਾਓ, ਮੈਂ ਹੁਣ ਬੰਦੇ ਕਰਦੀ ਇਹਨੂੰ ਨਾ, ਪੱਕੀ ਜਾਣ ਦੇ ਹਲੇ ਥੋੜਾ ਥੋੜਾ ਜਿਹਾ, ਗਰਮਾ ਗਰਮ ਖਾਉਂਗੇ। ਮੈਂ ਭਾਈ ਕਿੰਨੀਆਂ ਚੀਜ਼ਾਂ ਪੈ ਜਾਂਦੀਆਂ ਵਿੱਚ, ਇੱਦਾਂ ਲੱਗਦਾ ਜਿੱਦਾਂ ਚੀਜ਼ ਪਾਈ ਹੁੰਦੀ ਆ। ਸਵਾਦ ਆ? ਖਾਧੇ ਤੇ ਹੈਂ?
ਖੋਲ ਤੇ ਛੱਡ ਦੂੰ।
ਲੈ ਹੁਣ ਤੰਨੇ ਮਾੜੀ ਮੋਟੀ ਸਫਾਈ ਵੀ ਹੋਣੀ ਹੁਣ ਮਾੜੀ ਜੀ ਯਾਰ ਮੇਰਾ ਵੀਰ, ਖਾਸੀ ਹੋਣੀ ਹੈ।
ਆ ਵੀ ਸਹੀ ਹੈ। ਮਾੜੀ ਮੋਟੀ ਨਹੀਂ, ਸਾਰੀ ਹੋਣੀ ਹੈ।
ਨਵੀਂ ਆਈਟਮ ਖਵਾਈ ਅੱਜ ਸਾਨੂੰ ਹਨਾ।
ਫਿਰ ਹਜ਼ਾਰ ਹਜ਼ਾਰ ਹੋ ਗਿਆ।
ਤੇ ਇੱਧਰ ਚੱਲਾਂ ਬਾਹਰ ਨੂੰ ਹੁਣ ਹੁੰਦੇ। ਅੱਜ ਸਾਰਾ ਸਮਾਨ ਅਸੀਂ ਨਵਾਂ ਹੀ ਲਿਆਂਦਾ ਤਾ ਅੱਜ ਆਹ। ਇਹਦੀ ਫਿਰ ਅਨਬਾਕਸਿੰਗ ਕੀਤੀ ਇਹ। ਉਹਦਾ ਗਾਰੰਟੀ ਕਾਰਡ ਪਿਆ ਹਾਂ, ਤੇ ਬਾਅਦ ਚ ਭਰਦੇ ਗਾਰੰਟੀ ਕਾਰਡ, 1 ਸਾਲ ਦੀ ਗਾਰੰਟੀ ਇਹਦੀ। ਵੈਸੇ ਤਾਂ ਭਰ ਕੇ ਦਿੰਦੇ ਹੁੰਦੇ ਸਾਨੂੰ ਇਹ, ਉਹਨੇ ਭਰ ਕੇ ਦਿੱਤਾ ਹੀ ਨਹੀਂ। ਵੈਸੇ ਉਹਨਾਂ ਕੋਲ ਬਿੱਲ ਭਰਾ ਜਾਂਦਾ, ਜਿਹੜਾ ਉੱਥੇ ਬਿੱਲ ਨਹੀਂ ਕੱਟਦੇ ਆਪਾਂ, ਉਹਦੇ ਬਿੱਲ ਭਰਾ ਜਾਣਾ ਉਹਨਾਂ ਕੋਲ ਜਿਹੜਾ ਬਿੱਲ ਕੱਟਿਆ। ਇੱਕ ਵਾਰੀ ਪਹਿਲਾਂ ਲਿੱਤਾ ਤਾਂ ਮੈਂ ਸਾਲ ਡੇਢ ਸਾਲ ਕੇ ਕੱਢਦੀ ਫਿਰ ਇਹ। ਹੁਣ ਐਡਾ ਬੜਾ ਟੱਬਰ ਵਾਸਤੇ ਬਣਾਉਣੇ, ਘੱਟੋ ਘੱਟ 5 5 6 6 ਖਾ ਗਏ ਅਸੀਂ, ਗੁੱਜਰ ਭਾਈ 4 5 ਖਾ ਗਏ। ਇਹ ਉਹਦੇ ਚੱਲ ਦੋ ਕੁ ਬਣਾਏ। ਹਾਂ, ਹੁਣ ਫਿਰ ਐਡਾ ਟੱਬਰ ਲੱਗੇ ਰਹਿਣਾ, ਦੋ ਤਿੰਨ ਤਾਂ ਮਿਕਸੀਆਂ ਖਰਾਬ ਕਰਤੀਆਂ ਇੱਥੇ, ਇਹ ਦੋ ਉਹਦੇ ਵਾਲੇ ਕਰਤੇ ਤਿੰਨ ਚਾਰ ਖਰਾਬ। ਚੱਲ ਕੋਈ ਨਹੀਂ, ਇਹੀ ਆ ਭਾਈ ਜ਼ਿੰਦਗੀ, ਖਾ ਲਿਆ ਪੀ ਲਿਆ ਵਧੀਆ, ਠੀਕ ਆ। ਅੱਜ ਮੇਰਾ ਸਵੇਰ ਦਾ ਜੀ ਕਰਦਾ ਸੀ, ਮੈਂ ਕਿਹਾ ਵੀ ਅੱਜ ਖਾਵਾਂ ਕੋਈ ਤੜਕਦਾ ਫੜਕਦਾ। ਇਹਦੀ ਪੂਰੀ ਜਿਹੜੀ ਖਾਣੇ ਦੀ ਵਿਧੀ ਆ ਉਹ mahal vlog ਪਰ ਆਊ, ਕਿੱਦਾਂ ਸਾਰਾ ਸਮਾਨ ਕਿੱਦਾਂ ਬਣਾਇਆ, ਕਿੱਦਾਂ ਕਿਆ ਕੁਛ ਆ ਸਾਰਾ ਕੁਝ, ਉਹ mahal vlog ਪਰ ਆਊਗੀ ਸਾਰੀ ਚੀਜ਼। ਠੀਕ ਹੈ ਜੀ। ਤੇ ਆਪਣਾ ਭਾਈ ਇਹ ਅੱਜ ਦਾ ਦੂਜਾ ਲਾਈਵ ਸੀ। ਧੰਮੇ ਨੇ ਕਾਹਦਾ ਫੋਨ ਕਰਿਆ ਸੀ ਮੈਨੂੰ, ਕਿਆ ਚੀਜ਼ ਨੂੰ ਕਹਿਣਾ ਤਾਂ? ਹਾਂ, ਸੀਮਿੰਟ ਨੂੰ ਕਹਿਣਾ ਤਾਂ, ਸੀਮਿੰਟ ਮੰਗਾਇਆ ਉਹਨੇ ਯਾਰ। ਹਾਂ, ਉਹਦੇ ਪਹਿਲੇ ਪੈਸੇ ਵੀ ਨਹੀਂ ਪਏ ਸੀਮਿੰਟ ਵਾਲੇ ਦੇ, ਉਹਦੇ ਪੈਸੇ ਪਾਵਣ ਵਾਲੇ ਟੋਟੇ ਨੂੰ ਕਰਾਂ ਫੋਨ, ਕਹਿੰਦਾ ਟੋਟੇ ਮੰਗਾ ਦੇ ਭਾਈ 50 ਸੀਮਿੰਟ। ਹੁਣ ਲਪਾਈ ਹੋ ਰਹੀ ਨਾ, ਹੁਣ ਲਪਾਈ ਕਰਕੇ ਸਾਰਾ ਚੱਕਰ ਖੜਾ ਹੋਇਆ ਹੋਇਆ। ਅੱਜ ਕਰਦੇ ਨੇ ਲਪਾਈ ਅੱਜ, ਕੱਲ੍ਹ ਨੂੰ ਟਾਇਲ ਵਾਲੇ ਨੇ ਫਿਰ ਮਿਸ ਮਾਰ ਜਾਣਾ, ਪਰਸੋਂ ਨੂੰ ਹੋਊਗਾ ਟਾਇਲ ਵਾਲਾ ਹੁਣ। ਤੇ ਕੱਲ੍ਹ ਨੂੰ ਕਢਾਈਏ ਆਪਾਂ ਘਰ ਦਾ ਲੈਵਲ ਸਾਰਾ। ਅੱਜ ਇਹ ਦੂਜਾ ਲਾਈਵ ਹੈ, ਇੱਕ ਲਾਈਵ ਹੋਰ ਆਊਗਾ। ਮੈਂ ਪੜ੍ਹ ਰਿਹਾ ਤਾਂ ਕਹਿੰਦਾ ਇੱਕ ਬੰਦਾ ਕਹਿੰਦਾ ਕੈਮਰਾ ਸਿਰ ਪਰ ਹੀ ਲਾ ਲਿਆ ਕਹਿੰਦਾ। ਮੈਂ ਕਿਹਾ ਫਿਰ ਇਹ ਚਾਹੀਦਾ, ਮੈਂ ਕਹਿੰਦਾ ਸਵੇਰ ਤੋਂ ਲੈ ਕੇ 6 ਵਜੇ ਤੱਕ ਲਾਈਵ ਚੱਲੀ ਜਾਵੇ ਜਾਂ ਦੇਖੇ ਜਿਹੜੇ ਬੰਦੇ ਨੇ, ਪਰ ਇੱਦਾਂ ਸਵਾਦ ਜਿਹਾ ਨਹੀਂ ਆਉਂਦਾ ਹੈਗਾ ਫਿਰ। ਇੱਦਾਂ ਫਿਰ ਆਹ ਚੀਜ਼ ਬਣਦੀ ਹੈ ਨਾ, ਇਹ ਫਿਰ ਵਧੀਆ ਬਣਦੀ ਹੈ। ਹੁਣ ਆਪਾਂ ਭਾਈ ਖਾ ਲਈਏ। ਮੈਂ ਤਾਂ ਸਮਝ ਇੱਕ ਖਾਧਾ ਤਾਂ ਹੁਣ ਇੱਕ ਖਾਊਂਗਾ ਹੁਣ ਗਰਮਾ ਗਰਮ ਜਿਹੜਾ ਬਣ ਕੇ ਆਊਗਾ ਉਹਦੇ ਉੱਪਰ ਤੇ। ਤੇ ਆਪਾਂ ਫਿਰ ਅੱਜ ਦਾ ਹੁਣ ਲਾਈਵ ਬੰਦ ਕਰਦੇ ਹਾਂ ਤੇ ਵੇਟ ਕਰਿਓ ਜੀ ਫਿਰ ਆਪਣਾ ਜਿਹੜਾ ਤੀਜਾ ਲਾਈਵ ਸ਼ਾਮ ਨੂੰ। ਤੇ ਬੜੇ ਲੋਕਾਂ ਨੇ ਭਾਈ ਪਿਆਰ ਕਹਿੰਦੇ, ਇੱਕ ਨੇ ਤਾਂ ਐਂ ਵੀ ਕਹਿ ਤਾ, ਕਹਿੰਦਾ 3 ਨਹੀਂ 4 ਲਾਈਵ ਪਾ। ਮੈਂ ਕੋਈ ਨਹੀਂ ਭਾਈ, ਚਾਰ ਲਾਈਵ ਵੀ ਪਾ ਦਾਂਗੇ ਫਿਰ ਆਪਾਂ। ਠੀਕ ਹੈ ਜੀ। ਗੁੱਜਰ ਬਾਈ ਉਹਨਾਂ ਨੇ ਅੱਜ ਨਿਬੇੜ ਦੇਣਾ ਕੰਮ। ਫਿਰ ਇਹਨਾਂ ਨੂੰ ਕਿਹਾ ਤਾਂ ਮੈਂ ਕਿਹਾ ਵੀ ਜਿੱਦਣ ਸਾਰਾ ਨਿਬੜ ਜੂਗਾ, ਉਦੋਂ ਫਿਰ ਤੁਹਾਡੇ ਵਾਸਤੇ ਮੁਰਗਾ ਪਾਰਟੀ ਕਰਾਂਗੇ ਆਪਾਂ। ਇੱਕ ਬੰਦੇ ਦੀ ਵੇਟ ਕਰ ਰਹੇ, ਆਏ ਨਹੀਂ ਰਿਹਾ, ਆਏ ਨਹੀਂ ਰਿਹਾ, ਆਏ ਨਹੀਂ ਰਿਹਾ। ਅੱਛਾ, ਤੇ ਕਿਆ ਹੋ ਗਿਆ, ਕਿਆ ਹੋ ਗਿਆ, ਕਿਆ ਹੋ ਗਿਆ, ਕਿਆ ਹੋ ਗਿਆ, ਕਿਆ ਹੋ ਗਿਆ?
ਜਦ ਤੁਸੀਂ ਗਏ ਆ ਕਿਤੇ।
ਚੱਕੋ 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 ਚੱਕੋ, ਗਰਮਾ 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 ਗਰਮ। ਤੰਨਾ ਤਾਂ ਐਨ ਤਣ ਗਿਆ, ਸਾਹ ਵੀ ਨਹੀਂ ਆਉਂਦਾ ਤੰਨੇ ਨੂੰ ਇਹਦਾ।
ਮੈਂ ਗਰਮਾ ਗਰਮ ਲੱਸੀ ਨੂੰ ਆਉਂਦੇ ਬਣਾ ਦੂੰਗੇ।
ਕਿਹੜਾ ਇੱਕ ਮੈਂ ਖਾਊਂਗਾ ਗਰਮ ਗਰਮ ਤਾਂ ਯਾਰ ਹੁਣ ਉਹ ਦੁਬਾਰੇ ਆਹ ਦੁਬਾਰੇ ਗਰਮ ਹੋ ਜਾਊਗਾ ਫਿਰ।
ਆਹ ਲਾ ਦੇ ਇੱਕ ਵਿੱਚ। ਦੂਜੇ ਮੈਂ ਤਾਂ ਪਾਈ ਪਈ ਹੈ ਘੰਟਾ ਘੜੀ।
ਹਾਂ ਹਾਂ। ਚੰਗਾ ਜੀ, ਲਾਈਵ ਆਪਾਂ ਬੰਦ ਕਰਦੇ ਹਾਂ। ਧੰਨਵਾਦ ਜੀ ਲਾਈਵ ਦੇਖਣ ਵਾਸਤੇ। ਅਗਲਾ ਲਾਈਵ ਸ਼ਾਮ ਨੂੰ ਆਊਗਾ। ਠੀਕ ਹੈ ਤੰਨੇ।
ਓਕੇ।